ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਜੀ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਅਵਨੀਤ ਕੌਰ ਇੱਕ ਸਟੂਡੈਂਟ, ਇੱਕ ਲੜਕੀ, ਅੱਜ ਦੇ ਦੌਰ ਦੀ ਜਿਵੇਂ ਜਨਰੇਸ਼ਨ ਨੂੰ ਕਿਹਾ ਜਾਂਦਾ ਵਾ ਕਿ ਜੀ ਉਹ ਆਪਣੀ ਹਿਸਟਰੀ ਤੋਂ ਦੂਰ ਹੋ ਗਏ ਨੇ ਬੱਚੇ, ਬੱਚੇ ਹੋਰ ਕੰਮਾਂ 'ਚ ਪਏ ਰਹਿੰਦੇ ਨੇ, ਮਤਲਬ ਅੱਜ ਕੱਲ੍ਹ ਮੋਬਾਈਲ, ਸੋਸ਼ਲ ਮੀਡੀਆ ਦਾ ਦੌਰ ਵਾ। ਲੇਕਿਨ ਇਸ ਲੜਕੀ ਨੇ ਜਿਹੜੀ ਤਕਰੀਰ ਕੀਤੀ ਆ, ਮਤਲਬ ਕਮੈਂਟਸ ਆ ਰਹੇ ਸੀ ਕਿ ਤੁਸੀਂ ਜ਼ਰੂਰ ਵੇਖੋ ਕਿ ਇਸ ਨੇ ਇੰਨੀ ਪਿਆਰੀ ਤਕਰੀਰ ਕੀਤੀ ਆ ਔਰ ਇੰਨੀ ਪਿਆਰੀ ਗੁਰਬਾਣੀ ਪੜ੍ਹੀ ਆ। ਤੇ ਆਪਾਂ ਵੀਡੀਓ ਵੇਖ ਲੈਂਦੇ ਆ ਨਾ, ਫਿਰ ਉਸ ਤੋਂ ਬਾਅਦ ਚ ਗੱਲਬਾਤ ਕਰਦੇ ਆ।
ਮੌਤ ਨੇ ਨਾ ਫਰਕ ਆਉਣ ਦਿੱਤਾ, ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁੱਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਦੀਵਾਰ ਅੰਦਰ ਤੇ ਦੋ ਮੈਦਾਨ ਅੰਦਰ। ਵਾਲੀਏ ਕੁੱਲ ਆਲਮ ਸਰਵਰੇ ਕਾਇਨਾਤ, ਗੁਰੂ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕੋਈ ਰਸਨਾ ਵਾਂਝੀ ਨਾ ਰਹੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅੱਛੀ ਸਪੀਚ।
ਪਿਆਰੀ ਸਾਧ ਸੰਗਤ ਜੀ, ਜਿਹੜਾ ਮੇਰਾ ਅੱਜ ਦਾ ਲੈਕਚਰ ਹੈ ਉਹ ਮੈਂ ਇੱਕ ਪਾਰਟਿਕੂਲਰ ਵਿਸ਼ੇ ਦੇ ਉੱਤੇ ਨਹੀਂ ਲਿਖਿਆ। ਜਿਹੜਾ ਮੇਰੇ ਗੁਰੂ ਨੇ ਮੇਰੇ ਤੋਂ ਲਿਖਵਾਇਆ ਮੈਂ ਲਿਖਿਆ। ਅਗਰ ਕੋਈ ਵੀ ਗਲਤੀ ਹੋਈ ਤਾਂ ਬੱਚਾ ਸਮਝ ਕੇ ਮਾਫ ਕਰਨਾ। ਰਾਤ ਛੋੜੇਗਾ ਕਿਲਾ ਅਨੰਦਪੁਰ ਦਾ, ਕਲਗੀਆਂ ਵਾਲੇ ਦਾ ਸਾਰਾ ਪਰਿਵਾਰ ਸਿੰਘੋ। ਘੇਰੇ ਦੁਸ਼ਮਣ ਦੇ ਵਿੱਚ ਬੇਖੌਫ ਹੋ ਕੇ ਦਸ਼ਮੇਸ਼ ਗਾਵੇਗਾ ਆਸਾ ਕੀ ਵਾਰ ਸਿੰਘੋ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਵਹੀਰ ਨਾਲੋਂ ਵਿਛੜੇ ਆਖਰੀ ਵਾਰ ਸਿੰਘੋ। ਜੋੜਾ ਜੋੜਾ ਕਰ ਲਾਲ ਵਾਰ ਦਿੱਤੇ, ਨਾ ਭੁੱਲੋ ਦਸ਼ਮੇਸ਼ ਦਾ ਪਰ ਉਪਕਾਰ ਸਿੰਘੋ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਜੋਤੀ ਜੋਤ ਸਮਾਉਣ ਲੱਗੇ ਸੀ ਨਾ, ਉਸ ਵੇਲੇ ਉਹਨਾਂ ਨੇ ਸਿੱਖਾਂ ਨੂੰ ਪਤਾ ਕੀ ਆਦੇਸ਼ ਦਿੱਤਾ ਸੀ? ਉਸ ਵੇਲੇ ਸਿੱਖਾਂ ਨੂੰ ਉਹਨਾਂ ਨੇ ਬਹੁਤ ਪਿਆਰਾ ਆਦੇਸ਼ ਦਿੱਤਾ ਸੀ। ਉਹ ਆਦੇਸ਼ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਕੀ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਮੰਨ ਰਹੇ ਹਾਂ? ਕੀ ਅੱਜ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਾਂ? ਪਰ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਬਸ ਆਪਣੇ ਆਪ ਤੱਕ ਹੀ ਸੀਮਿਤ ਹੋ ਗਏ ਹਾਂ। ਅੱਜ ਅਸੀਂ ਬਸ ਲੰਗਰਾਂ ਤੱਕ ਹੀ ਸੀਮਿਤ ਹੋ ਗਏ ਹਾਂ। ਗੁਰਦੁਆਰੇ ਆਣ ਕੇ ਇਹ ਨਹੀਂ ਕਹਿਣਾ ਕਿ ਚੱਲ ਅੱਜ ਨਵੀਂ ਚੀਜ਼ ਸਿੱਖ ਕੇ ਘਰ ਨੂੰ ਚਾਲੇ ਪਾਵਾਂਗੇ।
ਗੁਰਦੁਆਰੇ ਅੰਦਰ ਵੜਦਿਆਂ ਸਾਰ ਹੀ ਮਨ 'ਚ ਮੰਗਾਂ ਦੀਆਂ ਲਿਸਟਾਂ ਹੁੰਦੀਆਂ ਕਿ ਮੈਨੂੰ ਇਹ ਵੀ ਮਿਲ ਜਾਏ ਤੇ ਇਹ ਵੀ ਮਿਲ ਜਾਏ। ਪਰ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਮੋਹ ਮਾਇਆ ਦੇ ਭਰਮ 'ਚ ਇੰਨਾ ਫਸ ਚੁੱਕੇ ਦੇ ਹਾਂ, ਇੰਨਾ ਡੁੱਬ ਚੁੱਕੇ ਦੇ ਹਾਂ ਕਿ ਅੱਜ ਅਸੀਂ ਆਪਣੇ ਇਤਿਹਾਸ ਤੋਂ ਹੀ ਪਿੱਠ ਮੋੜ ਲਈ ਦੀ ਹੈ, ਜਿਹੜਾ ਇਤਿਹਾਸ ਸਾਨੂੰ ਬਖਸ਼ਿਸ਼ ਹੋਇਆ ਸੀ। ਅੱਜ ਅਸੀਂ ਉਸੇ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ। ਇੱਕ ਸ਼ੇਰ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ जब जब बात चलेगी ऊंचे किरदारों की, जब जब बात चलेगी ऊंचे किरदारों की, तब तब बात होगी ਸਿੱਖ ਸਰਦਾਰੋਂ ਕੀ। ਏਦਾਂ ਦਾ ਸੀ ਕੁਝ ਸਾਡਾ ਇਤਿਹਾਸ ਕਿ ਜਦੋਂ ਵੀ ਇਸ ਧਰਤੀ ਦੇ ਉੱਤੇ ਉੱਚੇ ਕਿਰਦਾਰਾਂ ਦੀ ਗੱਲ ਕੀਤੀ ਜਾਵੇਗੀ, ਉਦੋਂ ਉਦੋਂ ਸਿੱਖ ਸਰਦਾਰਾਂ ਦੀ ਗੱਲ ਹੋਏਗੀ। ਐਵੇਂ ਨਹੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ 14 ਜੰਗਾਂ ਲੜੀਆਂ, ਐਵੇਂ ਨਹੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਇਸ ਧਰਤੀ ਉੱਤੇ ਰਾਜ ਕੀਤਾ, ਐਵੇਂ ਨਹੀਂ ਬਾਬਾ ਬੰਦਾ ਸਿੰਘ ਬਹਾਦਰ, ਗਰਜਾ ਤੇ ਬੋਤਾ ਸਿੰਘ, ਬਚਿੱਤਰ ਸਿੰਘ ਨੇ ਐਵੇਂ ਨਹੀਂ ਹੱਸਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਰ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਉਹ ਅਜੀਤ ਤੇ ਜੁਝਾਰ ਵੀ ਨਹੀਂ ਬਣ ਪਾਏ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਚੋਂ ਵੇਖਣਾ ਚਾਹੇ ਸੀ। ਚਾਰ ਵਾਰੇ ਸੀ ਨਾ, ਮੱਥੇ ਤੇ ਸ਼ਿਕਨ ਨਹੀਂ ਸੀ ਪਾਇਆ, ਹੰਝੂ ਨਹੀਂ ਸੀ ਕੇਰੇ, ਹੱਸਦਿਆਂ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਰਾ ਸਾਲ ਗੁਰੂ ਘਰ ਨਾ ਜਾਈਏ, ਸਾਲ 'ਚ ਇੱਕ ਵਾਰ ਜਾਵਾਂਗੇ, ਅੱਗੇ ਮਾਇਆ ਰੱਖਾਂਗੇ, ਸ਼ਾਇਦ ਗੁਰੂ ਨਾਲ ਜੁੜ ਜਾਵਾਂਗੇ। ਪਰ ਇੰਜ ਨਹੀਂ। ਇੱਕ ਭਿਖਾਰੀ ਦਾਤੇ ਨੂੰ ਕੀ ਦੇ ਸਕਦਾ ਹੈ? ਅਸੀਂ ਉਸੇ ਦੀ ਦਿੱਤੀਆਂ ਹੋਈਆਂ ਚੀਜ਼ਾਂ ਤੋਂ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ, ਆਵਿਸ਼ਕਾਰ ਕਰਕੇ ਉਸੇ ਨੂੰ ਅਰਪਿਤ ਕਰਦੇ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਅਸੀਂ ਉਸ ਨੂੰ ਹੀ, ਉਹਦੀਆਂ ਹੀ ਰਚੀਆਂ ਹੋਈਆਂ ਚੀਜ਼ਾਂ ਤੋਂ ਉਸ ਨੂੰ ਹੀ ਅਰਪਿਤ ਕਰਦੇ ਹਾਂ, ਜਿਸ ਨੇ ਇਸ ਬ੍ਰਹਿਮੰਡ ਦੀ ਸਾਜਨਾ ਕੀਤੀ, ਜਿਸ ਨੇ ਇਸ ਬ੍ਰਹਿਮੰਡ ਨੂੰ ਚਲਾਇਆ, ਉਹ ਰੱਬ, ਮਤਲਬ GOD, ਗੋਡ। ਰੱਬ ਤੋਂ ਭਾਵ ਕਿ generation, operation and destruction. Generation ਤੋਂ ਭਾਵ ਕਿ ਉਸ ਚੀਜ਼ ਦੀ ਰਚਨਾ ਹੋਣਾ, ਆਪਰੇਸ਼ਨ ਤੋਂ ਭਾਵ ਕਿ ਜਿਸ ਚੀਜ਼ ਦੀ ਰਚਨਾ ਹੋਈ ਉਸ ਚੀਜ਼ ਦਾ ਵਿਕਾਸ ਹੋਣਾ, ਐਂਡ ਲਾਸਟ is destruction, ਕਿ ਵਿਨਾਸ਼ ਹੋਣਾ। ਬਸ ਇਨ ਤਿੰਨ ਅੱਖਰਾਂ 'ਚ ਹੀ ਰੱਬ ਦਾ ਮਤਲਬ ਹੈ ਕਿ ਜਿਸ ਚੀਜ਼ ਦੀ ਰਚਨਾ ਹੋਈ ਉਸ ਚੀਜ਼ ਦਾ ਵਿਕਾਸ ਹੁੰਦਾ ਹੈ, ਅਰਥਾਤ ਉਹ ਚੀਜ਼ ਆਪਣਾ ਸਮੇਂ ਬਤੀਤ ਕਰਦੀ ਹੈ ਔਰ ਆਖਿਰਕਾਰ 'ਚ ਉਸ ਚੀਜ਼ ਦਾ ਵਿਨਾਸ਼ ਹੁੰਦਾ ਹੈ। ਕੋਈ ਐਸਾ ਇਨਸਾਨ, ਕੋਈ ਐਸੀ ਚੀਜ਼ ਨਹੀਂ ਜਿਹੜੀ ਇਸ ਬ੍ਰਹਿਮੰਡ 'ਚ ਆਈ ਤੇ ਲਾਸਟ ਵਿੱਚ ਉਹਦਾ ਵਿਨਾਸ਼ ਨਾ ਹੋਇਆ ਹੋਏ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਬਾਰੀਐ, ਜਿਸ ਕੇ ਜੀਅ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਇੱਕ ਸ਼ੇਰ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਬਹੁਤ ਪਿਆਰੀ ਗੱਲ ਲਿਖੀ ਹੈ ਸਰਦਾਰ ਸੋਹਣ ਸਿੰਘ ਸ਼ੀਤਲ ਹੋਰਾਂ ਨੇ, ਔਰ ਉਹਨਾਂ ਨੇ ਸੱਚ ਵੀ ਲਿਖਿਆ ਹੈ। ਉਹਨਾਂ ਨੇ ਲਿਖਿਆ ਹੈ ਕਿ ਕੋਈ ਦੂਰ ਦੀ ਗੱਲ ਨਹੀਂ ਜੱਗ ਉੱਤੇ, ਕਦੇ ਅਸੀਂ ਵੀ ਹੁੰਦੇ ਸੀ ਸ਼ਾਨ ਵਾਲੇ, ਕਦੇ ਸਾਡੇ ਸਿਰਾਂ ਤੇ ਕਲਗੀਆਂ ਸੋਭਦੀਆਂ ਸਨ, ਝੁਲਦੇ ਸੀ ਉੱਚੇ ਨਿਸ਼ਾਨ ਵਾਲੇ, ਬਿਨਾਂ ਪੁੱਛਿਓ ਇੱਧਰ ਨਹੀਂ ਝਾਕਦੇ ਸਨ, ਅੱਜ ਸਾਡੇ ਤੇ ਹੁਕਮ ਚਲਾਣ ਵਾਲੇ। ਪਿਆਰੇ ਗੁਰਮੁਖੋ, ਇਹ ਗੱਲਾਂ ਨਾ ਪਹਿਲੇ ਸੱਚ ਹੋਇਆ ਕਰਦੀਆਂ ਸਨ, ਅੱਜ ਦੇ ਹਾਲਾਤ ਤੇ ਆਪ ਸਾਰੇ ਅੱਖੀਂ ਹੀ ਵੇਖਦੇ ਹੋ। ਇਹ ਗੱਲਾਂ ਉਸ ਵੇਲੇ ਸੱਚ ਹੋਇਆ ਕਰਦੀਆਂ ਸਨ ਜਿਸ ਵੇਲੇ ਸਾਡੀ ਧਰਤੀ ਤੇ ਮਹਾਨ ਜਰਨੈਲਾਂ ਦਾ ਰਾਜ ਹੁੰਦਾ ਸੀ। ਜਿਲੇ ਉਸ ਪੰਜਾਬ ਦੀ ਧਰਤੀ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ। ਮੈਂ ਤੁਹਾਨੂੰ ਦੋ ਮਿਸਾਲਾਂ ਦੇਣਾ ਚਾਹੁੰਦੀ ਹਾਂ। ਮਿਸਾਲ ਵਜੋਂ ਇੱਕ ਕੈਨੇਡਾ ਦੀ ਮਿਸਾਲ ਹੈ ਤੇ ਇੱਕ ਅਮਰੀਕਾ ਦੀ। ਅੱਜ ਇੰਟਰਨੈਟ ਦਾ ਜ਼ਮਾਨਾ ਹੈ, ਕਿਤਾਬਾਂ ਹਨ ਤੁਹਾਡੇ ਕੋਲ, ਤੁਸੀਂ ਕਿਤੇ ਵੀ ਚਾਹੇ ਇਸ ਚੀਜ਼ ਨੂੰ ਪੜ੍ਹ ਸਕਦੇ ਹੋ ਕਿ ਕੈਨੇਡਾ ਨੇ ਨਾ ਆਪਣੇ ਪੂਰੇ ਵਰਲਡ ਚੋਂ, ਇੱਕ ਪਾਰਟ ਚੋਂ ਵੀ ਨਹੀਂ, ਇੱਕ ਕਿਸੇ ਦੇਸ਼ ਦੇ ਇੱਕ ਕੋਨੇ ਚੋਂ ਵੀ ਨਹੀਂ, ਕੈਨੇਡਾ ਨੇ ਪੂਰੇ ਵਰਲਡ ਚੋਂ ਟੌਪ 10 ਜਰਨੈਲਾਂ ਦੀ ਲਿਸਟ ਚੁਣਨ ਦਾ ਫੈਸਲਾ ਕੀਤਾ। ਉਹਨਾਂ ਨੇ ਪੂਰੀ ਦੁਨੀਆ ਚੋਂ ਸਿਰਫ ਟੌਪ 10 ਜਰਨੈਲ ਚੁਣੇ। ਆਪ ਜੀ ਤੁਹਾਨੂੰ ਪਤਾ ਹੈ ਟੌਪ 10 ਜਰਨੈਲਾਂ ਦੀ ਲਿਸਟ 'ਚ ਸਭ ਤੋਂ ਪਹਿਲੇ ਨੰਬਰ ਤੇ ਨਾਮ ਕਿਹਦਾ ਸੀ? ਉਸ ਲਿਸਟ 'ਚ ਸਭ ਤੋਂ ਪਹਿਲੇ ਨੰਬਰ ਤੇ ਨਾਮ ਜਿਸ ਸ਼ੇਰ ਦਾ ਸੀ, ਜਿਸ ਮਹਾਨ ਗੱਭਰੂ ਪੰਜਾਬ ਦਾ ਉਹ ਯੋਧਾ ਹਰੀ ਸਿੰਘ ਨਲੂਆ ਸੀ, ਜਿਹਦਾ ਨਾਮ ਉਸ ਲਿਸਟ 'ਚ ਸਭ ਤੋਂ ਪਹਿਲੇ ਨੰਬਰ ਤੇ ਸੀ। ਤੇ ਅਮਰੀਕਾ ਨੇ ਵੀ ਜਿਲੇ ਟੌਪ 100 ਜਰਨੈਲਾਂ ਦੀ ਲਿਸਟ ਤਿਆਰ ਕੀਤੀ, ਉਸ ਲਿਸਟ 'ਚ ਵੀ ਸਭ ਤੋਂ ਪਹਿਲਾ ਨਾਮ ਹਰੀ ਸਿੰਘ ਨਲੂਏ ਦਾ ਸੀ। That is the history of our Sikh ਕੌਮ। ਇਹ ਸੀ ਸਾਡਾ ਸਿੱਖ ਕਿਰਦਾਰ। ਸਾਡੇ ਹੋਰ ਵੀ ਮਹਾਨ ਜਰਨੈਲ, ਜਿਸ ਤਰ੍ਹਾਂ ਕਿ ਨਿਹਾਲ ਸਿੰਘ ਪੰਜ ਹੱਥਾ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜਰਨੈਲ ਖੜਕ ਸਿੰਘ, ਉਹ ਕੌਣ ਸੀ? ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ। ਅਤੇ ਕੰਵਰ ਨੌਨਿਹਾਲ ਸਿੰਘ, ਉਹ ਕੌਣ ਸੀ? ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਅਤੇ ਖੜਕ ਸਿੰਘ ਦਾ ਪੁੱਤਰ। ਜਰਨੈਲ ਅਕਾਲੀ ਫੂਲਾ ਸਿੰਘ, ਜਿਹਨੇ ਮੁਲਤਾਨ ਦਾ ਕਿਲ੍ਹਾ ਫਤਿਹ ਕੀਤਾ ਸੀ। ਇਹ ਸਨ ਸਾਡੇ ਕੁਝ ਮਹਾਨ ਜਰਨੈਲ। ਪਰ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਦਿਲਾਂ ਤੋਂ ਇਹ ਨਾਮ ਮਿਟਦੇ ਹੀ ਜਾ ਰਹੇ ਨੇ। ਅੱਜ ਇੰਟਰਨੈਟ ਦਾ ਜ਼ਮਾਨਾ ਆ ਗਿਆ ਨਾ, ਅੱਜ ਲੋਕਾਂ ਦੇ ਘਰਾਂ ਵਿੱਚ ਇੱਕ ਨਹੀਂ, ਦੋ ਦੋ ਮੋਬਾਈਲ ਫੋਨ ਹਨ। ਅੱਜ ਇੱਕ ਵੀ ਘਰ ਐਸਾ ਨਹੀਂ ਜਿੱਥੇ ਇੱਕ ਫੋਨ ਵੀ ਨਾ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਫੋਨ ਨਹੀਂ ਨਾ ਹੋਇਆ ਕਰਦੇ ਸਨ, ਉਸ ਵੇਲੇ ਹਰ ਘਰ ਦੇ ਵਿੱਚ ਪੂਰਾ ਪਰਿਵਾਰ ਸ਼ਾਮੀ ਬੈਠ ਕੇ ਆਪਸ 'ਚ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਿਆ ਕਰਦਾ ਸੀ।
ਅੱਜ ਹਾਲਾਤ ਪਤਾ ਕੀ ਨੇ? ਅੱਜ ਹਾਲਾਤ ਨੇ ਇਹ ਮੋਬਾਈਲ ਫੋਨ। ਅੱਜ ਹਰ ਬੰਦੇ ਨੂੰ ਇਸ ਮੋਬਾਈਲ ਫੋਨ 'ਚੋਂ ਹੀ ਫੁਰਸਤ ਨਹੀਂ ਮਿਲਦੀ ਕਿ ਉਹ ਇੱਕ ਦਿਨ 'ਚ ਇੱਕ ਅੱਖਰ ਵੀ ਰੱਬ ਦਾ ਪੜ੍ਹ ਲੇ। ਅੱਜ ਸਾਰੇ ਲੋਕਾਂ ਦੇ ਕੋਲ ਮੋਬਾਈਲ ਫੋਨ ਹਨ। ਅੱਜ ਹਰ ਇੱਕ ਬੰਦਾ ਇਸ ਮੋਬਾਈਲ ਫੋਨ ਤੋਂ ਹੀ ਉਸਨੂੰ ਫੁਰਸਤ ਨਹੀਂ ਮਿਲਦੀ ਕਿ ਅੱਜ ਸਾਰੇ ਤਰੱਕੀ ਕਰੀ ਜਾ ਰਹੇ ਨੇ। ਮੈਂ ਨਹੀਂ ਕਹਿੰਦੀ ਕਿ ਤਰੱਕੀ ਕਰਨਾ ਗਲਤ ਹੈ, ਪਰ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੀ ਸਿੱਖ ਕੌਮ ਜਿੰਨੀ ਹੀ ਤਰੱਕੀ ਕਰ ਰਹੀ ਹੈ ਨਾ, ਜਿੰਨਾ ਹੀ ਇਨਸਾਨ ਅੱਗੇ ਵਧ ਰਿਹਾ ਹੈ ਨਾ, ਅੱਜ ਅਸੀਂ ਆਪਣੇ ਗੁਰੂ ਤੋਂ ਉਨਾ ਹੀ ਬੇਮੁਖ ਹੋਈ ਜਾ ਰਹੇ ਹਾਂ। ਇੱਕ ਵਾਰ ਅੱਜ ਅਸੀਂ ਸਾਰੇ ਖਿਆਲ ਤਾਂ ਕਰੀਏ, ਇੱਕ ਵਾਰ ਆਪਣੇ ਅੰਦਰ ਝਾਤੀ ਤਾਂ ਮਾਰ ਕੇ ਦੇਖੀਏ ਕਿ ਅੱਜ ਅਸੀਂ ਸਾਰੇ ਕਿੱਥੇ ਖੜੇ ਹਾਂ। Now we want to see inside our heart, where should we fall? ਕੀ ਅੱਜ ਅਸੀਂ ਸਾਰੇ ਉੱਥੇ ਹੀ ਖੜੇ ਹਾਂ ਜਿੱਥੇ ਸਾਨੂੰ ਖੜੇ ਹੋਣਾ ਚਾਹੀਦਾ ਸੀ? ਕੀ ਅੱਜ ਅਸੀਂ ਸਾਰੇ ਉਸੇ ਗੁਰੂ ਦੇ ਲੜ ਲੱਗੇ ਹੋਏ ਹਾਂ ਜਿਸ ਗੁਰੂ ਦੇ ਲੜ ਸਾਨੂੰ ਲੱਗਣਾ ਚਾਹੀਦਾ ਸੀ? ਅੱਜ ਦੇ ਹਾਲਾਤ ਆਪ ਜੀ ਸਾਰੇ ਹੀ ਜਾਣਦੇ ਹੋ। ਇੱਕ ਆਖਰੀ ਸ਼ੇਰ ਕਹਿ ਕੇ ਮੈਂ ਸਮਾਪਤੀ ਕਰਨ ਲੱਗੀ ਹਾਂ। ਆਵੇ ਵਾਸ਼ਨਾ ਧਰਤੀ ਦੀ ਹਿੱਕ ਵਿੱਚੋਂ, ਜਿੱਥੇ ਰਤ ਸ਼ਹੀਦਾਂ ਦੀ ਡੁੱਲ ਜਾਂਦੀ, ਤਾਨ ਚਟਾਨ ਦੇ ਵਾਂਗ ਖੜ ਜਾਂਦੇ, ਜਦੋਂ ਜ਼ੁਲਮ ਹਨੇਰੀ ਏ ਝੁੱਲ ਜਾਂਦੀ। ਕੀ ਕਹਿਣਾ ਤੇ ਕੀ ਨਹੀਂ ਕਹਿਣਾ, ਆਪਣੀ ਆਨ ਸ਼ਹੀਦਾਂ ਕੋਲ ਭੁੱਲ ਜਾਂਦੀ। ਸ਼ਹੀਦ ਰੋਸ਼ਨ ਮਨਾਰੇ ਨਾ ਜੱਗ ਉੱਤੇ, ਤੇ ਬੱਤੀ ਬਾਜ਼ਾਰਾਂ ਦੀ ਉਹ ਗੁੱਲ ਜਾਂਦੀ। ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਬੱਚਾ ਸਮਝ ਕੇ ਮਾਫ ਕਰਨਾ। ਆਖੋ ਜੀ।
ਬਹੁਤ ਅੱਛਾ, ਬਹੁਤ ਅੱਛਾ,
ਬਹੁਤ ਅੱਛੀ, ਬਹੁਤ ਅੱਛੀ ਬੋਲੀ ਹੈ ਲੜਕੀ ਅਵਨੀਤ ਕੌਰ।
ਬਹੁਤ ਅੱਛੀ ਸਪੀਚ ਕੀਤੀ ਹੈ ਕਿ ਵਾਕਈ ਉਹਨੇ ਇੱਕ ਇੱਕ ਗੱਲ ਜਿਹੜੀ ਆਖੀ ਉਹਨੇ ਬਿਲਕੁਲ ਸੱਚ ਆਖੀ ਹੈ, ਬਿਲਕੁਲ ਸਹੀ ਗੱਲ ਹੈ।
ਹਮ ਸਹੀ ਗੱਲ। ਉਹਨੇ ਕਿਹਾ ਕਿ ਪਹਿਲਾ ਹੀ ਦੌਰ ਸੀ ਜਦੋਂ ਲੋਕ ਇਕੱਠੇ ਹੁੰਦੇ ਸੀ ਸ਼ਾਮ ਨੂੰ, ਰੱਬ ਦਾ ਨਾਮ ਲੈਂਦੇ ਸੀ ਫੈਮਿਲੀ ਦੇ ਵਿੱਚ।
ਹਾਂ ਹਾਂ, ਇੱਕ ਦੂਸਰੇ ਦੇ ਦੁੱਖ ਦਰਦ 'ਚ ਸ਼ਰੀਕ ਹੁੰਦੇ ਸੀ, ਰੱਬ ਦਾ ਨਾਮ ਲੈਂਦੇ ਸੀ, ਬਹਿੰਦੇ ਸੀ, ਹਰ ਕਿਸੇ ਕੋਲ ਟਾਈਮ ਹੁੰਦਾ ਸੀ। ਬਾਕੀ ਹੁਣ ਮੋਬਾਈਲ ਨੇ ਟਾਈਮ ਤਾਂ ਬਹੁਤ ਘੱਟ ਕਰਤਾ।
ਬਿਲਕੁਲ ਇਹ ਗੱਲ ਤੇ ਹੈ।
ਇੱਕ ਕਮਰੇ 'ਚ ਪੰਜ ਬੰਦੇ ਬੈਠੇ ਨੇ ਨਾ, ਪੰਜੋਂ ਦੇ ਪੰਜੋਂ ਮੋਬਾਈਲ ਤੇ ਲੱਗੇ ਨੇ, ਕਿਸੇ ਦੀ ਕਿਸੇ ਦੇ ਨਾਲ ਕੋਈ ਕਨਵਰਸੇਸ਼ਨ ਕਿਸੇ ਦੇ ਨਾਲ ਕੋਈ ਕਨਵਰਸੇਸ਼ਨ ਨਹੀਂ ਹੈ।
ਕੋਈ ਕਿਸੇ ਨੂੰ ਬੋਲ ਰਿਹਾ ਨਹੀਂ, ਕੋਈ ਗੱਲਬਾਤ ਨਹੀਂ ਕਰ ਰਿਹਾ, ਕੋਈ ਕਿਸੇ ਦਾ ਇਮੋਸ਼ਨ।
ਵਾਕਈ ਸਹੀ ਗੱਲ ਹੈ। ਅੱਜ ਕੱਲ੍ਹ ਹਰ ਘਰ ਦੇ ਇਹੀ ਹਾਲਾਤ ਹੀ ਨੇ।
ਹਰ ਘਰ ਦੇ ਹੀ ਹਾਲਾਤ ਹੈ ਤੇ ਆਪਣੇ ਜਿੰਨੇ ਜਿਹੜੇ ਉਹ ਕਹਿ ਰਹੇ ਆ ਕਿ ਕੈਨੇਡਾ ਨੇ ਮਤਲਬ ਲਿਸਟ ਕੱਢੀ ਤਾਂ ਪਹਿਲੇ 10 ਜਰਨੈਲਾਂ ਦੀ।
ਯੋਧੇ। ਹਰੀ ਸਿੰਘ ਨਲਵਾ, ਨੋ ਡਾਊਟ, ਹਰੀ ਸਿੰਘ ਨਲਵਾ ਵਰਗਾ ਬਹਾਦਰ ਬੰਦਾ ਤੇ ਨਹੀਂ ਹੋਣਾ।
ਹਾਂ, ਹਰੀ ਸਿੰਘ ਨਲਵਾ ਹੀ ਸੀ ਨਾ ਜਿਨ੍ਹਾਂ ਨੇ ਸ਼ੇਰ ਦਾ ਜਬੜਾ ਚੀਰ ਦਿੱਤਾ ਸੀ।
ਸ਼ੇਰ ਦਾ ਜਬੜਾ। ਹਮ।
ਤੇ ਅਗਰ ਦੇਖਿਆ ਜਾਏ ਅਮਰੀਕਾ ਨੇ, ਤੇ ਅਮਰੀਕਾ ਨੇ 100 ਜਰਨੈਲਾਂ ਦੀ ਲਿਸਟ ਕੱਢੀ ਆ।
100 ਜਰਨੈਲਾਂ ਵਿੱਚੋਂ ਵੀ ਹਰੀ ਸਿੰਘ ਨਲਵਾ ਪਹਿਲੇ ਨੰਬਰ ਤੇ ਸੀ।
ਉਹਦਾ ਲੜਕੀ ਦੇ ਤਕਰੀਰ ਕਰਨ ਦਾ ਇੱਕ ਤੇ ਅੰਦਾਜ਼ ਬਹੁਤ ਅੱਛਾ ਸੀ।
ਹਾਂ, ਇੱਕ ਅੰਦਾਜ਼ ਬਹੁਤ ਸੀ।
ਦੂਸਰਾ ਉਹਨੇ ਆਪਣੇ ਸਾਦਾ ਜਿਹੇ ਅੰਦਾਜ਼ ਦੇ ਨਾਲ ਸਮਝ ਲਓ ਕਿ ਇੱਕ ਕਿਸਮ ਦਾ ਕੌਮ ਨੂੰ ਝੰਜੋੜਿਆ ਹੀ ਆ।
ਹਮ। ਝੰਜੋੜਿਆ ਹੈ, ਹਾਂ।
ਝੰਜੋੜਿਆ ਹੀ ਆ ਕਿ ਦੇਖੋ ਪਹਿਲੇ ਯੋਧੇ ਕਿਵੇਂ ਗੁਜ਼ਰੇ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰੀ ਆ ਤੇ ਹੁਣ ਅਸੀਂ ਕਿਸ ਤਰੀਕੇ ਨਾਲ ਗੁਜ਼ਾਰ ਰਹੇ ਹਾਂ, ਅਸੀਂ ਇਸ ਚੀਜ਼ ਨੂੰ ਭੁੱਲਦੇ ਜਾਣ ਡਏ ਹਾਂ।
ਹਾਂ, ਤੇ ਹੁਣ ਅਸੀਂ ਕਿਸ ਤਰੀਕੇ ਨਾਲ ਗੁਜ਼ਾਰ ਰਹੇ ਹਾਂ। ਹਮ।
ਅੱਛਾ, ਮਸਜਿਦ 'ਚ ਜਾਂ ਗੁਰਦੁਆਰਿਆਂ 'ਚ ਜਾਈਏ ਤੇ ਸਭ ਤੋਂ ਪਹਿਲੇ ਸਾਡੀਆਂ ਨਾ ਦੁਆਵਾਂ ਵਾਲੀ ਲਿਸਟ ਹੁੰਦੀ ਆ।
ਹਾਂ
ਅੱਲਾਹ ਤਾਲਾ ਸਾਨੂੰ ਆਹ ਦੇ ਦੇ, ਸਾਨੂੰ ਆਹ ਕਰ ਦੇ, ਸਾਨੂੰ ਆਹ ਕਰ ਦੇ, ਮਤਲਬ ਸਾਡੀਆਂ ਮੰਗਾਂ ਹੀ ਨਹੀਂ ਖਤਮ ਹੁੰਦੀਆਂ।
ਹਾਂ,
ਤੇ
ਕੁਛ ਕੁਛ ਬੰਦੇ ਐਸੇ ਵੀ ਹੁੰਦੇ ਨੇ ਜਿਹੜਾ ਪੂਰੇ ਪੂਰਾ ਸਾਲ ਵੀ ਗੁਰਦੁਆਰੇ ਜਾਂ ਮਸਜਿਦਾਂ 'ਚ ਨਹੀਂ ਜਾਂਦੇ।
ਬਿਲਕੁਲ।
ਲੇਕਿਨ ਜਦੋਂ ਜਦੋਂ ਪਰੇਸ਼ਾਨੀ ਕੋਈ ਬਣਦੀ ਹੈ ਨਾ, ਫਿਰ ਨੱਸਦੇ ਨੇ।
ਫਿਰ ਨੱਸਦੇ ਨੇ ਕਿ ਹੁਣ ਅਸੀਂ ਜਾ ਕੇ ਮੱਥਾ ਟੇਕੀਏ ਜਾਂ ਸਜਦਾ ਕਰੀਏ ਤੇ ਰੱਬ ਕੋਲੋਂ ਮੰਗੀਏ।
ਹਾਂ, ਰੱਬ ਕੋਲੋਂ ਕੁਛ ਮੰਗ ਲਈਏ, ਹਾਂ।
ਫਿਰ ਜਿਹੜੀ ਗੱਲ ਆ ਉਹਨਾਂ ਨੇ ਕੀਤੀ ਕਿ ਮਾਇਆ ਦੇਣ ਦੀ ਜਾਂ ਕੋਈ ਨਾ ਕੋਈ ਭੇਂਟ ਚੜਾਉਣ ਦੀ, ਤੇ ਉਹ ਵੀ ਗੱਲ ਤੇ ਸਹੀ ਹੈ ਕਿ ਅਸੀਂ ਆਪਣੇ ਅੱਲਾ ਰੱਬ ਤੋਂ, ਮਤਲਬ ਅੱਲਾ ਨੇ ਸਾਨੂੰ ਦਿੱਤਾ ਹੁੰਦਾ, ਰੱਬ ਨੇ ਦਿੱਤਾ ਹੁੰਦਾ, ਲੇਕਿਨ ਅਸੀਂ ਉਹਦੇ ਦਿੱਤੇ ਹੋਏ ਚੋਂ ਹੀ ਦੇਣ ਲੱਗਿਆਂ ਸਾਨੂੰ ਤਕਲੀਫ ਬਹੁਤ ਹੁੰਦੀ ਆ ਕਿ ਅਸੀਂ ਕਿਸੇ ਗਰੀਬ ਦਾ ਕੋਈ ਸਹਾਰਾ ਬਣੀਏ, ਕਿਸੇ ਗਰੀਬ ਨੂੰ ਦਈਏ।
ਹਾਂ। ਤਕਲੀਫ ਹੋ ਲੈਂਦੀ ਹੈ। ਨਹੀਂ, ਬਹੁਤ ਅੱਛੀ ਸਪੀਚ ਸੀ, ਬੱਚੀ ਨੇ ਬਹੁਤ ਜ਼ਿਆਦਾ ਅੱਛੀ ਸਪੀਚ ਕੀਤੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਸਪੀਚ ਨੂੰ ਸ਼ੇਅਰ ਕਰੋ, ਲਾਈਕ ਕਰੋ, ਦੂਸਰੇ ਲੋਕਾਂ ਦੇ ਤੱਕ ਪਹੁੰਚਾਓ ਕਿ ਇੱਕ ਛੋਟੀ ਜਿਹੀ ਬੱਚੀ ਦਾ ਕਿੰਨਾ ਅੱਛਾ ਖਿਆਲ ਹੈ, ਹਰ ਬੱਚੇ ਨੂੰ ਮੋਟੀਵੇਸ਼ਨਲ ਮਿਲੇਗੀ ਇਹਦੇ ਤੋਂ।
ਬਹੁਤ ਅੱਛੀ ਗੱਲ ਕੀਤੀ ਹੈ। ਸ਼ੇਅਰ ਕਰਨਾ ਬਣਦਾ ਵਾ ਕਿਉਂਕਿ ਹਰ ਬੱਚੇ ਨੂੰ, ਹਾਂ, ਮੈਨੂੰ ਲੱਗਦਾ ਕਿਸੇ ਕਾਲਜ ਸਟੂਡੈਂਟ ਹੋਣੀ ਹੈ ਸਕੂਲ ਦੀ।
ਹਾਂ, ਤੇ ਜੀ ਹੋਰ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਵੀਡੀਓ?
ਬਹਰਹਾਲ ਜੀ, ਬਹੁਤ ਵਧੀਆ ਗੱਲਬਾਤ ਲੱਗੀ ਆ। ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।